ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਗਿਆਨੀ ਹਰਪ੍ਰੀਤ ਸਿੰਘ ਦੀ ਜਿਹੜੀ ਪਿਛਲੇ 4-5 ਸਾਲਾਂ ਤੋਂ ਖਾਹਿਸ਼ ਸੀ, ਅੱਜ ਉਸਦੀ ਪੂਰੀ ਹੋਈ ਤੇ ਮੈਂ ਉਸ ਨੂੰ ਵਧਾਈ ਦਿੰਦਾ। ਮੈਂ ਪਹਿਲੇ ਵੀ ਕਹਿੰਦਾ ਰਿਹਾ ਸੀ ਕਿ 2022 ਦੇ ਵਿੱਚ ਜਦ ਮੈਂ ਅਕਾਲ ਤਖਤ ਸਾਹਿਬ ਤੇ ਪਹਿਲੀ ਵਾਰ ਇਹਨਾਂ ਨੂੰ ਮਿਲਿਆ ਸਾਂ, ਤੇ ਉਸ ਵਕਤ ਉਹਨਾਂ ਨੇ ਮੈਨੂੰ ਕਿਹਾ ਸੀ ਕਿ ਤੁਸੀਂ ਅਸਤੀਫੇ ਦਿਓ ਤੇ ਮੈਂ akali dal ਦਾ ਪ੍ਰਧਾਨ ਬਣਨਾ ਚਾਹੁੰਦਾ। ਮੈਂ ਇਹਨਾਂ ਨੂੰ ਕਿਹਾ ਸੀ ਵੀ ਪ੍ਰਧਾਨ ਬਣਨਾ ਚਾਹੁੰਦੇ ਹੋ, ਬਾਕੀਆਂ ਕਰ ਲਵੋ, ਫਿਰ ਬਾਅਦ 'ਚ ਮੇਰੇ ਨਾਲ ਗੱਲ ਕਰਨਾ। ਇਹਨੇ ਆਪਣਾ ਪ੍ਰੋਸੈਸ ਜਿਹੜਾ ਸੀ ਸ਼ੁਰੂ ਕੀਤਾ। ਉਸ ਵਕਤ ਵੀ ਜਿਸ ਤਰ੍ਹਾਂ ਦੇ ਬੋਲ ਬਾਦਲ ਸਾਹਿਬ ਬਾਰੇ ਬੋਲੇ ਸਨ, ਉਹ ਹਾਲੇ ਤੱਕ ਮੇਰੇ ਦਿਮਾਗ ਵਿੱਚ ਔਰ ਕੰਨਾਂ 'ਚ ਗੂੰਜ ਰਿਹਾ। ਇਸ ਨੇ ਆਪਣੇ ਪ੍ਰੋਸੈਸ ਸ਼ੁਰੂ ਕਰਦਿਆਂ ਫਿਰ ਅਕਾਲ ਤਖਤ ਦੇ 2 ਦਸੰਬਰ ਨੂੰ ਜਿਹੜੀ ਸਮੁੱਚੀ akali ਲੀਡਰਸ਼ਿਪ ਨੂੰ ਬੁਲਾਇਆ ਗਿਆ, ਜਿਹੜਾ ਕਿ ਇਤਿਹਾਸ ਦੇ ਵਿੱਚ ਪਹਿਲੀ ਵਾਰ ਗੱਲ ਹੋਈ ਹੈ। ਔਰ ਪਿਛਲੇ 6 ਮਹੀਨੇ ਤੋਂ ਲਗਾਤਾਰ ਇਸ ਪ੍ਰੋਸੈਸ ਵਿੱਚ ਸਨ ਕਿ akali dal ਨੂੰ ਬੁਲਾ ਕੇ ਲੀਡਰਸ਼ਿਪ ਨੂੰ ਕਿਵੇਂ ਖਤਮ ਕੀਤਾ ਜਾ ਸਕਦਾ ਹੈ, ਕਿਵੇਂ ਮੈਂ ਪ੍ਰਧਾਨ ਬਣ ਸਕਦਾ ਹਾਂ। ਇਸ ਨੇ ਆਪਣੀ ਜਿਹੜਾ ਪ੍ਰਕਿਰਿਆ ਸੀ ਉਹ ਜਾਰੀ ਰੱਖੀ ਸੀ। 2 ਦਸੰਬਰ ਨੂੰ ਪਰ ਚਾਂਸ ਮੈਂ ਉੱਥੇ ਸਾਂ। ਸਮੁੱਚੀ akali ਲੀਡਰਸ਼ਿਪ ਨੂੰ ਕਿਹਾ ਗਿਆ ਸੀ ਵੀ ਅਸੀਂ ਜੋ ਸਵਾਲ ਕਰਾਂਗੇ ਤੁਸੀਂ ਹਾਂ ਕਰਨਾ। ਔਰ ਪਹਿਲਾਂ ਹੀ akali ਲੀਡਰਸ਼ਿਪ ਨੇ ਇਹ ਮਨ ਬਣਾ ਲਿਆ ਸੀ ਕਿ ਜੋ ਵੀ ਅਕਾਲ ਤਖਤ ਤੋਂ ਹੁਕਮ ਆਏਗਾ, ਸੰਦੇਸ਼ ਆਏਗਾ, ਬੋਲਿਆ ਜਾਏਗਾ, ਅਸੀਂ ਕਿੰਤੂ ਪਰੰਤੂ ਨਹੀਂ ਕਰਨਾ। ਸਵਾਏ ਪ੍ਰੇਮ ਸਿੰਘ ਚੰਦੂਮਾਜਰੇ ਦੇ ਕਿਸੇ ਨੇ ਕਿੰਤੂ ਪਰੰਤੂ ਨਹੀਂ ਕੀਤਾ। ਮੈਂ ਪਹਿਲੀ ਵਾਰ ਦੇਖਿਆ ਕਿ ਅਕਾਲ ਤਖਤ ਦੇ ਉੱਤੇ ਕਾਰਵਾਈ, ਬੜੀ ਵਾਰ ਮੈਨੂੰ ਜਾਣ ਦਾ ਮੌਕਾ ਮਿਲਿਆ ਜਦ ਕਿਸੇ ਨੂੰ ਬੁਲਾਇਆ ਗਿਆ, ਅਕਾਲ ਤਖਤ ਦੇ ਜਥੇਦਾਰ ਇਸ ਕਾਰਵਾਈ ਨੂੰ ਸਾਰੀ ਨੂੰ ਕਰਦੇ ਸਨ, ਪਰ ਪਹਿਲੀ ਵਾਰ ਮੈਂ ਦੇਖਿਆ ਕਿ 60 ਪੈਸੇ ਕਾਰਵਾਈ ਗਿਆਨੀ ਹਰਪ੍ਰੀਤ ਸਿੰਘ ਨੇ ਕੀਤੀ, 35 ਪੈਸੇ ਜਥੇਦਾਰ ਗਿਆਨੀ ਰਘਬੀਰ ਸਿੰਘ ਉਹਨਾਂ ਨੇ ਕੀਤੀ ਤੇ 5 ਪੈਸੇ ਗਿਆਨੀ ਸੁਲਤਾਨ ਸਿੰਘ ਉਹਨਾਂ ਨੇ ਕੀਤੀ। ਔਰ ਉਸ ਕਾਰਵਾਈ ਦੇ ਵਿੱਚ ਸਮੁੱਚੀ akali ਲੀਡਰਸ਼ਿਪ ਨੇ ਜੋ ਇਹਨਾਂ ਨੇ ਫੈਸਲੇ ਦਿੱਤੇ ਉਹ ਸਾਰੇ ਮੰਨ ਲਏ। ਉਸ ਵਕਤ ਇਹਨਾਂ ਨੇ ਆਦੇਸ਼ ਦਿੱਤਾ ਸੀ ਕਿ ਸਾਰੇ ਆਪਣੇ ਚੁੱਲ੍ਹੇ ਚੌਕੇ ਬੰਦ ਕਰਕੇ akali dal ਨੂੰ ਇੱਕ ਕਰਨਗੇ ਔਰ ਕੋਈ ਇਸ ਦੀ ਅਵਗਿਆ ਕਰੇਗਾ ਤੇ ਅਕਾਲ ਤਖਤ ਉਹਦਾ ਪੂਰੀ ਤਰ੍ਹਾਂ ਸੰਗਿਆਨ ਲਏਗਾ।
ਪਰ ਮੈਂ ਇਹ ਗੱਲ ਕਹਿ ਸਕਦਾ ਹਾਂ ਕਿ ਸ਼੍ਰੋਮਣੀ akali dal ਨੇ ਇਨ ਬਿਨ ਸਣੇ ਆਪਣੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਇਨ ਬਿਨ ਸੋ ਹੁਕਮ ਸੀ ਉਹ ਮੰਨਿਆ ਔਰ ਉਸ ਨੂੰ ਪੂਰਾ ਕੀਤਾ। ਦਰਬਾਰ ਸਾਹਿਬ ਦੇ ਬਾਹਰ ਗੋਲੀ ਚੱਲੀ ਸਰਦਾਰ ਸੁਖਬੀਰ ਸਿੰਘ ਤੇ, ਗੋਲੀ ਚੱਲੀ ਹੈ, ਪਰ ਉਹ ਆਪਣੀ ਸੇਵਾ ਤੋਂ ਖੱਬੇ ਸੱਜੇ ਨਹੀਂ ਹੋਏ, ਉਹ ਆਪਣੀ ਸੇਵਾ ਪੂਰੀ ਕਰਦੇ ਰਹੇ। ਉਹਨਾਂ ਨੂੰ ਮਾਰਨ ਦੀ ਜਾਂ ਮਰਵਾਉਣ ਦੀ ਕੋਸ਼ਿਸ਼ ਵੀ ਕੀਤੀ ਗਈ, ਪਰ ਜੋ ਉਹਨਾਂ ਨੇ ਕਿਹਾ ਸੀ ਅਕਾਲ ਤਖਤ ਦੇ ਉੱਤੇ ਸਭ ਪੂਰਾ ਕਰ ਦਿੱਤਾ। ਮੈਂ ਇਹ ਗੱਲ ਕਹਿ ਰਿਹਾ ਸਾਂ ਕਿ ਗਿਆਨੀ ਹਰਪ੍ਰੀਤ ਸਿੰਘ akali dal ਨੂੰ ਕਮਜ਼ੋਰ ਕਰਨ ਦੇ ਉੱਤੇ, ਤਬਾਹ ਕਰਨ ਦੇ ਉੱਤੇ ਕੋਈ ਕਸਰ ਬਾਕੀ ਨਹੀਂ ਛੱਡੇਗਾ। ਔਰ ਇਹ ਗੱਲ ਅੱਜ ਮੈਂ ਕਹਿ ਦੇਣੀ ਚਾਹੁੰਦਾ ਵਾਂ ਕਿ ਗਿਆਨੀ ਰਘਬੀਰ ਸਿੰਘ ਉਹਨਾਂ ਨੇ ਇਹ ਗੱਲ ਮੇਰੇ ਕੋਲ ਮੰਨੀ ਜਦ ਮੈਂ ਅਕਾਲ ਤਖਤ ਤੇ ਉਹਨਾਂ ਨੂੰ ਮਿਲਣ ਗਿਆ ਸਾਂ। ਉਹਨਾਂ ਨੇ ਕਿਹਾ ਜੀ ਇਹਦੀ ਮਨ ਦੀ ਮਨਸ਼ਾ ਤੇ ਹੈ। ਚਲੋ ਮੈਂ ਹੁਣ ਬਹੁਤੀ ਗੱਲ ਨਹੀਂ ਕਰਨੀ ਚਾਹੁੰਦਾ ਵਾਂ, ਮੈਂ ਤਾਂ ਸਮੁੱਚੀ ਕੌਮ ਨੂੰ ਸੁਚੇਤ ਕਰਨਾ ਚਾਹੁੰਦਾ ਵਾਂ। ਬਾਣੀ 'ਚ ਤੁਕ ਹੈਗੀ, ਵਕਤ ਪਛਾਣੇ ਸੋ ਬੰਦਾ ਹੋਏ। ਤੁਸੀਂ ਪਛਾਣ ਲਓ, ਜਿਨ੍ਹਾਂ ਬੰਦਿਆਂ ਨੇ, ਜਿਹੜੇ ਸ਼ਹੀਦ ਪਰਿਵਾਰ ਸੀ ਜਿਨ੍ਹਾਂ ਦਾ ਨਾਮ ਚੱਲ ਰਿਹਾ ਸੀ ਬਈ ਅਸੀਂ ਇਹਨਾਂ ਨੂੰ ਪ੍ਰਧਾਨ ਬਣਾਵਾਂਗੇ, ਉਹਨਾਂ ਨੂੰ ਨਾ ਬਣਾ ਕੇ ਇਹ ਆਪ ਪ੍ਰਧਾਨ ਬਣ ਗਿਆ। ਜਿਹੜੇ ਸ਼ਹੀਦ ਪਰਿਵਾਰਾਂ ਦੀ ਕਦਰ ਕਰਨਾ ਨਹੀਂ ਚਾਹੁੰਦੇ, ਉਹ ਆਮ ਸਿੱਖ ਦੀ ਕੀ ਕਦਰ ਕਰਨਗੇ ਜੀ? ਇਹ ਬੜੀ ਵੱਡੀ ਗੱਲ ਹੈ, ਛੋਟੀ ਗੱਲ ਨਹੀਂ ਹੈ। ਔਰ ਮੈਂ ਇਹ ਸਮਝਦਾ ਵਾਂ ਕਿ akali dal ਨੂੰ ਖਤਮ ਕਰਨ ਦੇ ਲਈ ਪਿਛਲੇ 105 ਸਾਲਾਂ 'ਚ ਕਈ ਸਾਜ਼ਿਸ਼ਾਂ ਹੋਈਆਂ, ਪਰ ਕੋਈ ਵੀ ਮੈਨੂੰ ਕਾਮਯਾਬ ਨਜ਼ਰ ਨਹੀਂ ਆਇਆ। ਕੋਈ ਵੀ, ਮੈਂ ਉਹਨਾਂ ਲੀਡਰਾਂ ਦੇ ਨਾਂ ਨਹੀਂ ਲੈਣਾ ਚਾਹੁੰਦਾ, ਕੋਈ ਵੀ ਕਾਮਯਾਬ ਨਹੀਂ ਆਇਆ। ਇਹ ਤੇ ਕਿਸੇ ਜੋਗੇ ਹੀ ਕੋਈ ਨਹੀਂ ਹੈਗੇ। ਇਹਨਾਂ ਦੇ ਨਾਲ ਜਿਹੜੇ ਹੈਗੇ ਉਹਨਾਂ ਦਾ ਕਿਰਦਾਰ ਤੇ ਸਭ ਨੂੰ ਪਤਾ ਹੈਗਾ। ਪਰ ਮੈਂ ਇਹ ਜ਼ਰੂਰ ਕਹਾਂਗਾ ਕਿ ਸ਼੍ਰੋਮਣੀ akali dal ਆਪਣੇ ਮੁੱਦਿਆਂ ਤੇ, ਆਪਣੀ ਪਾਲਿਸੀ ਦੇ ਉੱਤੇ ਨਿਰੰਤਰ ਚੱਲਦਾ ਰਹੇ। ਇਹ ਕਿਸੇ ਦਾ ਬਾਲ ਬਾਂਕਾ ਵੀ ਨਹੀਂ ਕਰ ਸਕਦੇ। ਇੰਨੀ ਗੱਲ ਕਰਦਾ ਮੈਂ ਖਿਮਾ ਚਾਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।